ਹਾਂਜੀ, welcome back my YouTube channel. ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਾਟਨ ਦੇ, ਨਾਲ ਇਹਨਾਂ ਦੇ embroidery ਆਏਗੀ ਨੈਕ ਦੇ ਉੱਪਰ, ਨਾਲ ਇਹਨਾਂ ਦੇ ਦੁਪੱਟੇ ਆਉਣਗੇ ਜੀ। ਆਪਾਂ ਅੱਜ stich suit ਲੈ ਕੇ ਆਏ ਆ। ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਕਿ stich suit with palazzo ਆਉਣ, ਤਾਂ ਆਪਾਂ ਲੈ ਕੇ ਆਏ ਆ। ਇਹ ਵਾਲੇ ਵੀ ਸੂਟ ਕਾਟਨ ਦੇ ਆਉਣਗੇ ਜੀ, ਨਾਲ ਮਸਲੀਨ ਕਾਟਨ ਦੇ ਦੁਪੱਟੇ ਆਉਣਗੇ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਵੀ ਪਿਓਰ ਕਾਟਨ ਦੇ ਸੂਟ ਆਉਣਗੇ, ਬਾਟਮ ਵਰਕ ਆਏਗਾ, ਨਾਲ ਹਾਫ ਪਿਓਰ ਦਾ ਦੁਪੱਟਾ ਰਹੇਗਾ ਜੀ। ਪ੍ਰਾਈਸ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ stich suit ਆਉਣਗੇ, ਨਾਲ ਪਲਾਜ਼ੋ ਵੀ ਸਟਿਚ ਹੈ। ਸਾਈਜ਼ ਸਾਰੇ ਵਗੈਰਾ ਉੱਤੇ ਮੈਂਸ਼ਨ ਕੀਤੇ ਹੋਏ ਨੇ ਐਂਡ ਪ੍ਰਾਈਸ we mention ਕੀਤਾ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣੇ ਹੋਏ ਨੇ। ਇਹ ਵਾਲੇ ਵੀ stich suit ਆਉਣਗੇ ਜੀ, ਪਿਓਰ ਕਾਟਨ ਦਾ ਸਟੱਫ ਰਹੇਗਾ, ਇਹਨਾਂ ਦੇ ਉੱਪਰ ਚਿਕਨਕਾਰੀ, ਬਹੁਤ ਜ਼ਿਆਦਾ ਸੋਹਣੇ ਕੋਟ ਸੈੱਟ ਹੈ ਤੇ ਤੁਸੀਂ ਇਹ ਵਾਲੇ ਸੂਟ ਆਰਡਰ ਕਰ ਸਕਦੇ ਹੋ। ਇਹਨਾਂ ਦੇ ਕਲਰ ਆਪਸ਼ਨ ਵੀ ਦਿੱਤੇ ਹੋਏ ਆ। ਇਹ ਵਾਲੇ ਵੀ pure cotton suit, dupatta bottom cotton ਦੀ ਆਏਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਇਹ ਵਾਲੇ ਵੀ ਪਿਓਰ ਕਾਟਨ ਦੇ ਸੂਟ ਆਉਣਗੇ ਜੀ, ਇਹਨਾਂ ਦੇ ਨਾਲ ਵੀ ਪਲਾਜ਼ੋ ਸੈੱਟ ਹੈ। ਪ੍ਰਾਈਸ ਵੀ ਉੱਪਰ ਮੈਂਸ਼ਨ ਕੀਤਾ ਹੋਇਆ, ਡਿਟੇਲ ਵੀ ਉੱਪਰ ਮੈਂਸ਼ਨ ਕੀਤੀ ਹੋਈ ਹੈ, ਜੋ ਵੀ ਇਹਦੇ ਵਿੱਚ ਸਾਈਜ਼ ਹੈ ਸਾਰੇ ਉੱਤੇ ਦਿੱਤੇ ਹੋਏ ਆ ਤੇ ਤੁਸੀਂ ਇਹ ਵਾਲੇ ਸੂਟ ਆਰਡਰ ਕਰ ਸਕਦੇ ਹੋ। ਇਹਨਾਂ ਦਾ ਫੈਬਰਿਕ ਵੀ ਕਾਟਨ ਰਹੇਗਾ ਜੀ, ਤੁਸੀਂ ਇਹਨਾਂ ਨੂੰ ਮੰਗਵਾ ਸਕਦੇ। ਇਹਨਾਂ ਦੇ ਉੱਪਰ embroidery ਹੋਈ ਹੋਈ ਹੈ, ਨਾਲ ਪ੍ਰਿੰਟ ਹੈ, ਨਾਲ ਇਹਨਾਂ ਦੇ ਉੱਪਰ embroidery ਹੋਈ ਹੈ। ਵਿਦਆਊਟ ਦੁਪੱਟਾ ਆਉਣਗੇ ਇਹ ਵਾਲੇ ਸੂਟ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। Thank you so much.